ਤਿਨ ਸਿਉ ਝਗਰਤ ਪਾਪ, ਝਗਰਤ ਪਾਪ।
ਭਾਈ ਸਾਹਿਬ, ਕਿੱਦਾਂ, ਠੀਕ ਹੋ?
ਮੈਂ ਤੁਹਾਨੂੰ ਅੱਗੇ ਬੁਲਾ ਕੇ ਜਾਂਦੇ, ਤੇਰੀ ਸੇਵਾ ਲਾ ਲਾਂਗੇ ਬਸ।
ਜੀ, ਠੀਕ ਹੈ ਭਾਈ ਸਾਹਿਬ।
ਬੜੀ ਸੇਵਾ ਕੀਤੀ ਹੈ ਜੀ ਪੰਜਾਬ ਦੀ। ਅੱਗੇ ਭਾਈ ਕਹਿੰਦੇ ਤੇ ਤੁਹਾਡੇ ਕੋਲ ਦੱਸਦੇ ਆ ਵੀ ਆਪਾਂ ਅੱਗੇ ਕਿਤੇ ਇੱਕ ਉੱਥੇ ਬੈਠੇ, ਤੁਸੀਂ ਸਾਨੂੰ ਉਦੋਂ ਸੱਦਦੇ।
ਆਪਣੇ ਪਰਿਵਾਰ ਨੂੰ ਹਾਂ, ਉੱਥੇ ਬੈਠੇ ਸੀ ਬਸ ਤੁਸੀਂ।
ਸੇਵਾ ਕਰ ਰਿਹਾ ਹੁਣ ਲੱਗਾ ਹੁਣ ਟਾਈਮ ਹੋ ਗਿਆ ਸੇਵਾ ਦਾ।
ਕੋਈ ਜ਼ਿਆਦਾ ਟਾਈਮ ਹੋ ਗਿਆ, ਬਸ ਕੰਮ ਕਿੱਥੇ ਕਰਕੇ ਬਸ ਇੰਨੀ ਕੁ ਮਹਾਰਾਜ ਲੈ ਲੈਂਦੇ ਸੇਵਾ। ਬਹੁਤ ਖੁਸ਼ੀ ਹੋਈ ਭਾਈ ਤੁਹਾਨੂੰ।
Thank you ਭਾਜੀ। ਸਰਬਜੀਤ ਭਾਈ ਦੀ
ਓਏ ਮਹਾਰਾਜ ਤੇ ਵਾਲੇ ਭਰਾ ਦੇ ਤੇ।
ਸਰਬਜੀਤ।
ਸਹੀ ਹੈ, ਹਾਂ, ਠੀਕ ਹੈ, ਫਿਰ ਅਸੀਂ ਫੋਟੋ ਕਰਦੇ ਹਾਂ ਵਾਪਸੀ ਤੇ ਆਏ। ਠੀਕ।
ਦਾਸ ਆਪਣੇ ਕਾ।
ਪਹਿਲੀ ਜਿਹੜੀ ਅਰਦਾਸ ਹੈ, ਉਹੀ ਹੈ ਕਿ ਹੜ੍ਹ ਪੀੜਤਾਂ ਵਾਸਤੇ ਹੀ ਹੈ। ਜਿਹੜੇ ਸਾਡੇ ਹੜ੍ਹ ਨਾਲ ਫਲੱਡ ਅਫੈਕਟਡ ਲੋਕ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਰਾਹਤ ਮਿਲੇ, ਛੇਤੀ ਤੋਂ ਛੇਤੀ ਉਹ ਪਾਣੀ ਨੀਚੇ ਉਤਰੇ ਤੇ ਲੋਕੀ ਆਪਣਾ ਜਿਹੜਾ ਜਨ ਜੀਵਨ ਹੈ ਉਹ ਜਲਦੀ ਸ਼ੁਰੂ ਕਰ ਸਕਣ ਤੇ ਉਹਨਾਂ ਨੂੰ ਸੁੱਖ ਦਾ ਸਾਹ ਆਵੇ। ਐਕਚੁਅਲ ਵਿੱਚ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੱਚੇ ਪਾਤਸ਼ਾਹ ਦੀ ਕਿਰਪਾ ਜਿਹੜੀ ਹੈ ਉਹੀ ਹੈ ਕਿ ਚਲੋ ਗੁਰੂ ਸਾਹਿਬ ਦੀ ਵੈਸੇ ਕਿਰਪਾ ਬਣੀ ਹੋਈ ਹੈ ਲੋਕਾਂ ਦੇ ਉੱਤੇ, ਐਸੀ ਗੱਲ ਨਹੀਂ। ਅਸੀਂ ਪਿੰਡਾਂ ਪਿੰਡਾਂ ਜਾ ਕੇ ਆਏ ਹਾਂ, ਪਿੰਡਾਂ 'ਚ ਲੋਕਾਂ ਨੂੰ ਮਿਲ ਕੇ ਆਏ ਹਾਂ ਤੇ ਅਰਦਾਸ ਹੀ ਹੈ, ਗੁਰੂ ਸਾਹਿਬ ਦੇ ਕੋਲੋਂ ਅਰਦਾਸ ਕਰੋ, ਸੱਚੇ ਪਾਤਸ਼ਾਹ ਕੋਲੋਂ, ਇਸ ਪ੍ਰੋਸੈਸ ਦੇ ਵਿੱਚੋਂ ਨਿਕਲੋ ਤੇ ਤੁਹਾਡਾ ਮਨ ਵੀ ਜਿਹੜਾ ਸਟਰੋਂਗ, ਮਨ ਜੀਤੇ ਜਗ ਜੀਤ, ਫਿਰ ਮਨ ਵੀ ਸਟਰੋਂਗ ਹੋ ਜਾਂਦਾ ਤੇ ਉਹ ਵਾਲਾ ਜਿਹੜੀ ਪੂਰੀ ਵਿਧੀ ਹੈ, ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਸਮੱਸਿਆ ਉਹਨਾਂ ਦੇ ਨਾਲ ਨਜਿੱਠਣ ਦਾ ਬਲ ਬਖਸ਼ਦੀਆਂ। ਤੇ ਗੁਰੂ ਸਾਹਿਬ ਦੇ ਸਾਡੇ ਕੋਲ ਰੈਫਰੈਂਸ ਨੇ ਸਭ ਤੋਂ ਵੱਡੇ, ਸਭ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੋਂ ਸ਼ੁਰੂ ਹੋ ਜਾਓ ਕੁਰਬਾਨੀਆਂ ਤੋਂ, ਫਿਰ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂ ਹੋਰ ਜਿੰਨੇ ਵੀ ਸਾਡੇ ਸ਼ਹੀਦ ਨੇ, ਉਹਨਾਂ ਸਾਰਿਆਂ ਦੀ ਜਿਹੜੀ ਸਿੱਖਿਆ ਆ, ਰੈਫਰੈਂਸ, ਮੈਂ ਰੈਫਰੈਂਸ ਕਹਿੰਦਾ ਕਿ ਤਾਂ ਸਾਨੂੰ ਦਿਮਾਗ 'ਚ ਰੱਖਣਾ ਚਾਹੀਦਾ ਵੀ ਦੇਖੋ ਉਹਨਾਂ ਨੇ ਕਿੰਨੇ ਕਿੰਨੇ ਦੁੱਖ ਸਹੇ ਆ। ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਵਾਸਤੇ ਤੇ ਬਹੁਤ ਹੀ ਨੀਚੇ ਨੇ। ਸੋ ਮਹਾਰਾਜ ਸਾਰਿਆਂ ਨੂੰ ਬਲ ਬਖਸ਼ਣ ਕਿ ਇਹਦੇ ਵਿੱਚੋਂ ਅਸੀਂ ਨਿਕਲ ਪਾਈਏ। ਨਿਕਲ ਜਾਣਾ ਲੋਕਾਂ ਨੇ, ਪੰਜਾਬੀ ਆਪਣੇ ਲੋਕ ਜਿਹੜੇ ਆ, ਆਪਣੇ ਕੌਮ ਜਿਹੜੀ ਹੈਗੀ ਆ ਉਹ ਤਗੜੀ ਆ, ਮਨੋਂ ਤਗੜੀ ਆ, ਕਿਉਂਕਿ ਗੁਰਬਾਣੀ ਨੂੰ ਮੰਨਦੀ ਹੈ ਤਾਂ ਮਨ ਜਿਹੜਾ ਉਹਨਾਂ ਦਾ ਤਗੜਾ ਆ, ਗੁਰਬਾਣੀ ਦੇ ਰੈਫਰੈਂਸ ਨਾਲ ਲੈ ਕੇ ਚੱਲਦੀ ਹੈ। Thank you so much.
ਲਗਾਤਾਰ ਹੀ ਜਿਵੇਂ ਹੜ੍ਹਾਂ ਦੀ ਮਾਰ ਪਈ ਹੈ ਔਰ ਤੁਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕੀਤੀ ਹੈ, ਪਾਣੀ ਤਾਂ ਉਤਰ ਗਿਆ ਪਰ ਅਜੇ ਜੰਗ ਬਾਕੀ ਹੈ।
ਜੰਗ ਤੇ ਹੁਣ ਸ਼ੁਰੂ ਹੋਈ ਹੈ ਪਾਣੀ ਵਾਲੀ, ਤੇ ਉਹ ਤੇ ਪਹਿਲਾਂ ਅਜੇ ਰੈਸਕਿਊ ਕਰਨ ਦੀ ਜਿਹੜੀ ਜੰਗ ਸੀ ਉਹੀ ਅਜੇ ਖਤਮ ਹੋਈ ਹੈ। ਅਜੇ ਉਹ ਦੂਸਰੀ ਜੰਗ ਜਿਹੜੀ ਹੈ ਉਹ ਤੇ ਸ਼ੁਰੂ ਹੋਈ ਹੈ। ਹੁਣ ਲੋਕਾਂ ਦੇ ਘਰ ਬਣਾਉਣੇ, ਮੁੜ ਵਸੇਬਾ ਕਰਨਾ ਤੇ ਔਰ ਲੋਕਾਂ ਦਾ ਪ੍ਰਾਈਡ, ਸ਼ਾਨ ਜਿਹੜੀ ਹੈ ਉਹ ਵੀ ਨਾਲ ਜ਼ਿੰਦਾ ਰੱਖਣਾ। ਇਹ ਨਾ ਹੋਏ ਕਿ ਕਿਸੇ ਰਾਹਤ ਦੇ ਵਿੱਚ ਜਾਂ ਕਿਸੇ ਉਸ ਚੀਜ਼ ਦੇ ਵਿੱਚ ਕਦੀ ਕਿਸੇ ਨੂੰ ਇਦਾਂ ਲੱਗ ਜੇ ਕਿ ਮੈਂ ਉਹਨੂੰ ਛੋਟਾ ਦਿਖਾ ਦਈਏ ਜਾਂ ਕੋਈ ਮਦਦ ਕਰਨ ਗਏ ਕਈ ਵਾਰੀ ਦਿਖਾਵਾ ਕਰ ਦਈਏ ਜਾਂ ਕੋਈ ਇਦਾਂ ਦੀ ਸਾਡੇ ਕੋਲ ਗਲਤੀ ਹੋ ਜੇ ਕਿਸੇ ਤੋਂ ਵੀ, ਤੇ ਉਹ ਅੱਛੀ ਗੱਲ ਨਹੀਂ ਹੈ। ਤੇ ਇਸ ਕਰਕੇ ਹੁਣ ਜੰਗ ਸ਼ੁਰੂ ਹੈ ਲੋਕਾਂ ਦੇ ਵਿੱਚ। ਕੱਲ੍ਹ ਤੋਂ ਹੀ ਅਸੀਂ ਜਾ ਕੇ ਆਏ ਹਾਂ, ਅੱਜ ਵੀ ਸਾਰੇ ਲੋਕ, ਸਾਡੀਆਂ ਟੀਮਾਂ ਗਈਆਂ ਹੋਈਆਂ, ਸਫਾਈ ਕਰਨੀ ਆ, ਲੋਕਾਂ ਦੇ ਘਰ ਜਿਹੜੇ ਆ ਉਹ ਮੁੜ ਦੁਬਾਰਾ ਤੋਂ, ਫਿਰ ਖਾਸ ਕਰਕੇ ਲੋਕਾਂ ਨੂੰ ਉਸ ਟਰੋਮੇ ਤੋਂ ਬਾਹਰ ਕੱਢਣਾ ਤੇ ਉਹਦੇ ਵਾਸਤੇ ਕੋਸ਼ਿਸ਼ ਹੋ ਰਹੀ ਹੈ ਸਾਰੀ।
ਜਥੇਦਾਰ ਜੀ ਵੱਲੋਂ ਇੱਕ ਪਿਛਲੇ ਦਿਨੀਂ ਇਕੱਤਰਤਾ ਵੀ ਕੀਤੀ ਗਈ ਹੈ ਔਰ ਜਿਹੜੀਆਂ ਇਹ ਮੁਸ਼ਕਲਾਂ ਆਈਆਂ ਨੇ, ਇੱਕ ਮੰਚ ਤੇ ਸਾਰੇ ਇਕੱਠੇ ਹੋ ਕੇ ਲੰਬੇ ਸਮੇਂ ਤੱਕ ਰਾਹਤ ਕਾਰਜ ਚਲਾਏ ਜਾਣ। ਸੋ ਉਹਨਾਂ ਦੇ ਵੱਲੋਂ ਇੱਕ ਵੈਬਸਾਈਟ ਵੀ ਜਾਰੀ ਕੀਤੀ ਜਾਣੀ ਹੈ ਤਾਂ ਜੋ ਇੱਕ ਏਜੰਡੇ ਹੇਠ ਇੱਕ ਇਕੱਤਰਤਾ ਕੀਤੇ ਕਰਕੇ ਕਿ ਸੇਵਾ ਕੀਤੀ ਜਾਵੇ।
ਉਹ ਬਹੁਤ ਅੱਛੀ ਗੱਲ ਹੈ। ਉਹ ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਗੱਲ ਬੋਲ ਰਿਹਾ। ਮੈਂ ਉਹ ਸਾਰਿਆਂ ਨੂੰ ਬੇਨਤੀ ਕਰ ਰਿਹਾ, ਸਾਰੀਆਂ ਸੰਸਥਾਵਾਂ ਨੂੰ, ਸਾਰੀਆਂ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਕਿ ਇੱਕ ਪਲੇਟਫਾਰਮ ਦੇ ਥੱਲੇ ਆਉਣਾ ਤਾਂ ਜ਼ਰੂਰੀ ਹੈ, ਕਿਉਂਕਿ ਇਹ ਨਾ ਹੋਏ ਕਿ ਅਸੀਂ ਜਿਹਦੀ ਰੀਲ ਦੇਖੀਏ ਸਿਰਫ ਉਹਨੂੰ ਹੀ ਅਸੀਂ ਮਤਲਬ ਮਦਦ ਪਹੁੰਚਾਉਂਦੇ ਰਹੀਏ, ਕਿਉਂਕਿ ਇੱਕ ਪਿੰਡ 'ਚ ਦੋ ਰੀਲਾਂ ਜਾਂ ਤਿੰਨ ਰੀਲਾਂ ਹੀ ਬਣਦੀਆਂ, ਤਿੰਨ ਸਟੋਰੀਆਂ ਬਣਦੀਆਂ। ਤੁਹਾਡਾ ਮੀਡੀਆ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਉਹ ਸਟੋਰੀ ਜਿਹੜੀ ਉਹਨਾਂ ਨੇ ਪਿਕ ਕਰ ਲਈ, ਉਹ ਕਰ ਲਈ, ਪਰ 20 ਘਰ ਹੋਰ ਵੀ ਹੁੰਦੇ ਆ ਬਾਈਆਂ ਦੇ ਵਿੱਚੋਂ ਜਿਹੜੇ ਹੋਰ ਵੀ ਪੀੜਤ ਨੇ। ਸੋ I think ਕਿ ਉਹ ਸਿਰਫ ਉਹਨਾਂ ਲੋਕਾਂ ਤੱਕ ਹੀ ਨਾ ਪਹੁੰਚ ਕੀਤੀ ਜਾਏ, ਸਾਰੇ ਲੋਕਾਂ ਨਾਲ ਬਰਾਬਰ ਬਰਾਬਰਤਾ ਕੀਤੀ ਜਾਏ। ਗੁਰੂ ਸਾਹਿਬ ਦਾ ਜਿਵੇਂ ਹੈ ਨਾ ਕਿ "ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।"
ਇਸ ਮੁਸ਼ਕਲ ਘੜੀ ਦੇ ਵਿੱਚ ਪੰਜਾਬੀਆਂ ਨੇ ਵੱਧ ਚੜ੍ਹ ਕੇ ਜਿਹੜਾ ਕਿ ਸਹਿਯੋਗ ਦਿੱਤਾ, ਖਾਸ ਕਰਕੇ ਨੌਜਵਾਨਾਂ ਨੇ, ਜੋ ਕਿ ਡੂੰਘੇ ਪਾਣੀ, ਔਰ ਕਈ ਨੌਜਵਾਨ ਨੇ ਜਿਹੜੇ ਕਿ ਆਪਣੀ ਜਾਨ ਵੀ ਗਵਾ
ਜੀ, ਜੀ, ਦੇਖੋ, ਨੌਜਵਾਨ, ਮੈਂ ਉਹੀ ਕਹਿੰਦਾ, ਜਿਹੜੇ ਇਕੱਲੇ ਸੈਲੀਬ੍ਰਿਟੀ ਨਹੀਂ ਹੈ, ਮਤਲਬ ਇਕੱਲੇ ਐਸਾ ਨਹੀਂ ਹੈ ਕਿ ਇਕੱਲੇ ਸਿੰਗਰ ਨੇ ਜਾਂ ਨੇਤਾ ਨੇ ਜਾਂ ਕੁਛ, ਸਾਰੇ ਆਮ ਲੋਕ ਜਿਹੜੇ ਆ ਉਹ ਹੀਰੋ ਇਸ ਚੀਜ਼ ਦੇ। ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ, ਉਹਨਾਂ ਨੂੰ ਬਹੁਤ ਬਹੁਤ ਨਮਨ ਹੈ, ਬਹੁਤ ਬਹੁਤ ਪ੍ਰਣਾਮ ਹੈ ਤੇ ਉਹਨਾਂ ਵਾਸਤੇ ਮਤਲਬ ਸਤਿ ਸ੍ਰੀ ਅਕਾਲ ਹੈ, ਉਹਨਾਂ ਵਾਸਤੇ ਸਿਰ ਝੁਕਦਾ ਹੈ ਉਹਨਾਂ ਲੋਕਾਂ ਵਾਸਤੇ। ਤੇ ਉਹਨਾਂ ਲੋਕਾਂ ਨੂੰ ਹੋਰ ਪ੍ਰੋਤਸਾਹਿਤ ਕਰਨਾ ਚਾਹੀਦਾ। ਕੰਮ ਤੇ ਉਹੀ ਕਰ ਰਹੇ ਨੇ ਸਾਰੇ ਜਿਹੜੇ ਲੋਕ ਨੇ। ਬਾਕੀ ਤੇ ਚਲੋ ਆਉਂਦੇ ਜਾਂਦੇ ਰਹਿੰਦੇ, ਲੋਕਾਂ ਨੇ ਆਉਣਾ ਜਾਣਾ ਬਾਹਰੋਂ, ਸਾਰੀ ਦੁਨੀਆ ਨਾਲ ਹੈ। ਐਸੀ ਗੱਲ ਵੀ ਨਹੀਂ ਹੈ ਕਿ ਬਾਕੀ ਦੁਨੀਆ, ਬਾਹਰ ਦੀ ਜਿਹੜੀ ਦੁਨੀਆ, ਮੈਨੂੰ ਪਤਾ ਹੈ ਕਿੱਥੋਂ ਕਿੱਥੋਂ ਲੋਕ ਜਿਹੜੇ ਅੱਜ ਵੀ ਮਤਲਬ ਕਈ ਫੋਨ ਆਏ ਵੀ ਅਸੀਂ ਆਉਣਾ ਹੈ, ਆ ਕੇ ਹੱਥੀਂ ਕੰਮ ਕਰਨਾ। ਸੋ ਸਾਰੀ ਦੁਨੀਆ ਨਾਲ ਹੈ, ਪੰਜਾਬੀ ਸਾਰੀ ਦੁਨੀਆ ਦੇ ਨਾਲ ਹੁੰਦੇ ਆ ਤੇ ਹੁਣ ਜਦੋਂ ਪੰਜਾਬੀਆਂ ਤੇ ਭੀੜ ਪਈ ਹੈ ਤਾਂ ਸਾਰੀ ਦੁਨੀਆ ਦੇ ਨਾਲ।
ਕਈ ਲੋਕ ਫੋਟੋ ਖਿਚਾਉਣ ਤੱਕ ਹੀ ਸੀਮਤ ਰਹਿੰਦੇ, ਜਿੱਦਾਂ ਖਾਸ ਕਰਕੇ ਲੀਡਰ ਲੋਕ।
ਉਹ ਵੀ ਹੁੰਦੇ ਜੀ, ਕਈ ਤਰ੍ਹਾਂ ਦੇ ਲੋਕ ਹੁੰਦੇ ਆ, ਕਈ ਪ੍ਰਕਾਰ ਦੇ ਲੋਕ ਹੁੰਦੇ ਆ। ਕਈ ਲੋਕ ਸਿਰਫ ਆਪਣੀਆਂ ਰੀਲਾਂ ਬਣਾਉਂਦੇ ਆ ਜਾਂ ਫੋਟੋ ਖਿਚਾਉਂਦੇ ਆ ਜਾਂ ਕਈ ਵਾਰੀ ਉਹ, ਮੇਰੀ ਤਾਂ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਜੇ ਕਿਸੇ ਨੂੰ ਤੁਸੀਂ ਮੰਨ ਲਓ, ਮੈਂ ਦਾਨ ਨਹੀਂ ਕਹਿੰਦਾ, ਮੈਂ ਗਿਫਟ ਕਹਿੰਦਾ ਕਿ ਜਦੋਂ ਕਦੀ ਆਪਾਂ ਕਿਸੇ ਵਾਸਤੇ ਜਾਂਦੇ ਹਾਂ ਤੇ ਉਹ ਜਦੋਂ ਅਸੀਂ ਕੋਈ ਚੀਜ਼ ਦਿੰਦੇ ਹਾਂ ਤੇ ਉਹਦੀ ਵੀਡੀਓ ਨਾ ਬਣਾਓ, ਤਾਂ ਜੋ ਜਦੋਂ ਕਦੀ ਬਾਅਦ ਚ ਲੋਕੀ ਦੇਖਣ, ਕਿਉਂਕਿ ਸਾਡੇ ਲੋਕ ਜਿਹੜੇ ਆ ਨਾ, ਇਹ ਬਹੁਤ ਪ੍ਰਾਈਡ ਵਾਲੇ ਲੋਕ ਹੈ, ਇਹ ਸ਼ਾਨ ਵਾਲੇ ਲੋਕ ਹੈ, ਇੱਦਾਂ ਤਗੜੇ ਹੋ ਕੇ ਜੀਣ ਵਾਲੇ ਲੋਕ ਹੈ। ਕੱਲ੍ਹ ਨੂੰ ਕਿਤੇ ਰੀਲਾਂ ਦੇਖਣ ਜਾਂ ਆਪਣੇ ਚੀਜ਼ਾਂ ਜਿਹੜੀਆਂ ਆਪਣੀਆਂ ਫੋਟੋ ਦੇਖਣ ਤੇ ਕੋਈ ਪੈਕੇਟ ਫੜਾਉਂਦਾ ਹੋਏ ਤੇ ਉਹਨਾਂ ਨੂੰ ਇੱਦਾਂ ਛੋਟਾ ਨਾ ਲੱਗੇ। Thank you so much.